ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ ਸੂਣ ਵਾਲੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਦੇ ਉੱਪਰਲੀ ਸਾਈਡ ਟਾਈਟਲ 'ਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਪੂਰਨ ਸਿੰਘ ਜੀ।
ਪਿੰਡ?
ਕੌਣ ਸੀ?
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਰਹਿੰਦਾ?
ਮੈਂ ਡੇਢ ਮਹੀਨਾ ਰਹਿੰਦਾ ਜੀ ਸੂਣ ਦਾ ਜੀ, ਤੇ ਦੂਜੇ ਸੂਏ ਸੂਣਾ ਜੀ।
ਹਾਂਜੀ। ਹਾਂਜੀ।
ਤੇ ਦੁੱਧ ਪਿਛਲੇ ਸੂਏ ਕੱਢਿਆ ਸਤਾਰਾਂ ਲੀਟਰ ਜੀ।
ਠੀਕ ਹੈ।
ਹਾਂਜੀ।
ਪਿਛਲੇ ਸੂਏ ਸਤਾਰਾਂ ਲੀਟਰ।
ਹਾਂਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਤੁਹਾਨੂੰ ਤੁਹਾਨੂੰ। ਲਓ ਜੀ, ਠੀਕ ਹੈ ਜੀ। ਫੇਸ ਕੁਆਲਿਟੀ। ਡੇਢ ਮਹੀਨੇ ਰਹਿ ਗਿਆ ਜੀ।
ਹਾਂਜੀ, ਸਾਡੀ ਚੈੱਕ ਕਰਵਾਈ ਵਾਲਾ ਤਸੱਲੀ ਕਰਾ ਸਕਦਾ ਆਪਦੀ ਡਾਕਟਰ ਲਿਆ ਕੇ।
ਠੀਕ ਹੈ ਜੀ, ਤੋਰ ਦੋ। ਲੋ ਭਰਾ ਚੰਗੀ ਪਲੀ ਪਲੋਸੀ ਆ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਧਰ ਲੈ ਜੀ, ਤੋਰ ਲਓ ਜੀ।
ਕਿੱਧਰੋਂ ਕੱਢੀ?
ਚੰਗੀ ਪਲੀ ਪਲੋਸੀ ਆ ਭਰਾ। ਅਹ ਥਣ ਥੂਣ ਵੀਰੇ ਚੈੱਕ ਹੋ ਜਾਣਗੇ?
ਹਾਂ ਹਾਂ, ਥਣ ਚੈੱਕ ਕਰਦੇ, ਪਰਸੋਂ ਛੱਡੀ ਫਿਰ ਦੁੱਧੋਂ, ਦੋ ਦਿਨ ਹੋ ਗਏ ਦੁੱਧੋਂ ਛੱਡੀ ਨੂੰ।
ਦੋ ਦਿਨ ਹੋ ਗਏ ਛੱਡਣ ਨੂੰ।
ਹਾਂ, ਥਣ ਚੈੱਕ ਕਰਾਉਂਦੀ ਆ।
ਠੀਕ ਹੈ ਜੀ, ਡਰਾਈ ਕਰ। ਠੀਕ ਹੈ ਜੀ, ਥਣ ਚੈੱਕ ਕਰਾਉਂਦੀ ਆ।
ਹਾਂ, ਧਾਰ ਕੱਪੇ ਦੀ ਪੂਰੀ ਫੁੱਲ ਗਾਰੰਟੀ ਹੈ ਜੀ, ਥਣਾ ਥੁਣਾ ਦੀ ਓਕੇ ਆ ਜਮਾ।
ਲਓ ਭਰਾ ਚੰਗਾ ਕੱਦ ਵੱਡਾ। ਠੀਕ ਹੈ ਜੀ, ਠੀਕ ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਥਣ ਚੈੱਕ ਕਰ। ਮੱਖੀ ਬਹੁਤ ਆਣਾ ਬਾਈ।
ਮੱਖੀ ਵਾਲੀ ਵੀਰੇ।
ਹੂੰ ਹੂੰ ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਚੰਗੀ ਪਲੀ ਪਲੋਸੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਘੁਣਸਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਚੰਗੇ ਕੱਦ ਵੱਡ ਵਾਲੀ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਫੋਨ ਤੇ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.